ਕਹਿੰਦੇ ਇੱਕ ਰਾਜਾ ਸੀ ਇੱਕ ਬਾਦਸ਼ਾਹ ਸੀ ਬਹੁਤ ਅਹੰਕਾਰੀ ਤੇ ਲੋਭੀ ਬਿਰਤੀ ਦਾ ਮਾਲਕ ਸੀ ਇੰਨਾ ਲੋਭੀ ਸੀ ਵੀ ਉਹਨੇ ਆਮ ਲੋਕਾਂ ਦੇ ਘਰਾਂ ਵਿੱਚੋਂ ਕੋਈ ਨਾ ਕੋਈ ਢੰਗ ਤਰੀਕਾ ਵਰਤ ਕੇ ਤੇ ਪ੍ਰਜਾ ਦੇ ਕੋਲੋਂ ਧਨ ਪਦਾਰਥ ਲੁੱਟ ਲਿਆ ਤੇ ਫਿਰ ਵੀ ਉਹਦੀ ਤ੍ਰਿਸ਼ਨਾ ਸੀ ਨਾ ਜਿਹੜੀ ਉਹ ਮਿਟਦੀ ਨਹੀਂ ਸੀ ਇੱਕ ਦਿਨ ਕੋਈ ਰੱਬੀ ਫਕੀਰ ਉਸ ਨਗਰ ਵਿੱਚ ਆਇਆ ਤੇ ਪ੍ਰਜਾ ਦੇ ਲੋਕ ਫਕੀਰ ਕੋਲ ਧਰਮ ਦੀ ਬਾਤ ਸੁਣਨ ਵਾਸਤੇ ਰੱਬੀ ਨਾਮ ਦੀ ਬਾਤ ਸੁਣਨ ਵਾਸਤੇ ਗਏ ਇਹ ਕੁਦਰਤੀ ਗੱਲ ਹੈ ਵੀ ਲੋਭੀ ਬੰਦਾ ਅਹੰਕਾਰੀ ਬੰਦਾ ਬਕਾਰਾਂ ਕਰਕੇ ਅੰਦਰੋਂ ਦੁਖੀ ਹੁੰਦਾ ਹੈ ਗੱਲ ਵੱਖਰੀ ਏ ਉਹ ਉਲਝਦਾ ਜਾਂਦਾ ਏ ਉਹਨੂੰ ਬਾਹਰ ਨਿਕਲਣ ਦੀ ਕੋਈ ਜਾਤ ਨਹੀਂ ਪਤਾ ਬਿਨ ਨਾਵੇ ਦਗ ਕਮਲਾ ਫਿਰੈ ਤੇ ਉਸ ਮਿਲੇ ਜਦੋਂ ਉਹਨੇ ਫਕੀਰ ਦੀ ਚਰਚਾ ਸੁਣੀ ਵੀ ਬੜਾ ਰੱਬੀ ਦਰਵੇਸ਼ ਹੈ ਤੇ ਮਨ ਦਾ ਵਿਚਾਰ ਬਣਾ ਕੇ ਅੱਜ ਰਾਜਾ ਨੌਜਵਾਨ ਸੀ ਤੇ ਉਹਦੇ ਮਨ ਚ ਆਇਆ ਵੀ ਮਨਾ ਬਾਦਸ਼ਾਹ ਸੀ ਜਿਹੜਾ ਵੀ ਤੂੰ ਵੀ ਚੱਲ ਫਕੀਰ ਕੋਲ ਸ਼ਾਇਦ ਤੇਰੇ ਕੋਲ ਵੀ ਟਿਕਾ ਮਿਲ ਜਾਏ ਤੂੰ ਬੜਾ ਧਨ ਪਦਾਰਥ ਲੁੱਟਿਆ ਪਰ ਤੇਰੇ ਅੰਦਰ ਟਿਕਾ ਤੇ ਆਇਆ ਨਹੀਂ ਭਟਕਣਾ ਤੇ ਉਸੇ ਤਰ ਹੈ ਕਹਿੰਦੇ ਅੱਜ ਰਾਜਾ ਫਕੀਰ ਕੋ ਲਾ ਗਿਆ ਉਹਨਾਂ ਦੇ ਸਰਬਚਨ ਆਖੇ ਸ਼ਬਦ ਆਖੇ ਫਕੀਰ ਨੂੰ ਕਿ ਲੱਗਿਆ ਮੈਂ ਚਾਹੁੰਦਾ ਤੇ ਤੁਹਾਨੂੰ ਆਪਣੇ ਕੋਲ ਬੁਲਾ ਲੈਂਦਾ ਪਰਮੇਂਦਰ ਉਹ ਬਹੁਤ ਕਲਪਿਆ ਹੋਏ ਐ ਮੇਰੀ ਤ੍ਰਿਸ਼ਨਾ ਨਹੀਂ ਮਿਟਦੀ ਧਨ ਪਦਾਰਥ ਵੜਾ ਖਜ਼ਾਨਾ ਵੜਾ ਮੈਨੂੰ ਅੰਦਰ ਦੀ ਤ੍ਰਿਸ਼ਨਾ ਲੋਭ ਟਿਕਰ ਨਹੀਂ ਦਿੰਦਾ ਇਹਦਾ ਕੋਈ ਹੱਲ ਦੱਸੋ ਕੇੰਦਰ ਜਿਹੜਾ ਦਰਵੇਸ਼ ਫਕੀਰ ਸੀਨਾ ਉਹ ਕਹਿਣ ਲੱਗਿਆ ਵੀ ਭਲਿਆ ਤੂੰ ਮੇਰੇ ਨਾਲ ਖੂਹ ਤੇ ਚੱਲ ਇੱਕ ਬਾਲਟੀ ਤੇ ਰੱਸਾ ਮੈਨੂੰ ਦੇ ਦੇ ਤੇ ਖੂਹ ਤੇ ਚੱਲ ਮੇਰੇ ਨਾਲ ਵਚਨ ਕਰ ਲੈ ਜੋ ਮੈਂ ਕਰਾਂਗਾ ਤੂੰ ਦੇਖੀ ਜਾਣਾ ਤੂੰ ਬੋਲਣਾ ਨਹੀਂ ਬਹੁਤ ਧਿਆਨ ਨਾਲ ਸੁਣਿਓ ਜੋ ਮੈਂ ਦੇਖੀ ਜਾਣਾ ਤੂੰ ਬੋਲਣਾ ਨਹੀਂ ਉਹਨੇ ਆਖਿਆ ਠੀਕ ਹੈ ਤੇਰਾ ਹੱਲ ਹੋ ਜਾਏਗਾ ਖੂਤੇ ਫਕੀਰ ਲੈ ਗਿਆ ਫਕੀਰ ਕੋਲ ਇੱਕ ਬਾਲਟੀ ਤੇ ਰੱਸਾ ਹੈ ਉਹ ਖੂਹ ਚ ਬਾਲਟੀ ਸੁੱਟਦਾ ਹੈ ਫਕੀਰ ਬਾਹਰ ਕੱਢਦਾ ਫਿਰ ਸੁੱਟਦਾ ਫਿਰ ਬਾਹਰ ਕੱਢਦਾ ਬਾਲਟੀ ਹੈ ਨਾ ਜਿਹੜੀ ਉਹਦੇ ਥੱਲਾ ਨਹੀਂ ਸੀ ਬਾਲਟੀ ਦੇ ਬਿਨਾ ਥੱਲੇ ਤੋਂ ਹੈ ਤੇ ਬਾਲਟੀ ਸੁੱਟਦਾ ਫਕੀਰ ਫਿਰ ਬਾਹਰ ਕੱਢਦਾ ਬਾਰ ਬਾਰ ਇਵੇਂ ਕਰੀ ਜਾ ਰਿਹਾ ਹੈ ਚੋਰ ਜਿਹੜਾ ਰਾਜਾ ਸੀ ਨੌਜਵਾਨ ਉਹ ਕਹਿਣ ਲੱਗਿਆ ਵੀ ਮੈਂ ਆਪਣੀ ਕਈ ਹੋਈ ਗੱਲ ਤੋੜਨ ਲੱਗਿਆ ਮੈਂ ਬੋਲਣ ਲੱਗਿਆ ਫਕੀਰ ਨੇ ਆਖਿਆ ਤੈਨੂੰ ਆਖੇ ਬੋਲਣਾ ਨਹੀਂ ਨਹੀਂ ਕਹਿਣ ਲੱਗਿਆ ਮੈਂ ਬੋਲਣ ਲੱਗਿਆ ਵੀ ਇਹਦੇ ਵਿੱਚ ਬੂੰਦ ਪਾਣੀ ਦੀ ਤੇ ਆਉਂਦੀ ਨਹੀਂ ਜਦੋਂ ਥੱਲਾ ਹੀ ਨਹੀਂ ਬਾਲਟੀ ਦਾ ਫਿਰ ਵੀ ਤੁਸੀਂ ਛੁੱਟ ਦਿਓ ਬਾਹਰ ਕੱਢ ਦਿਓ ਛੁੱਟ ਦਿਓ ਇਹਦਾ ਕੀ ਕਾਰਨ ਫਕੀਰ ਕਹਿਣ ਲੱਗਿਆ ਤੇਰੀ ਸਵਾਲ ਦਾ ਜਵਾਬ ਹੈ ਤੂੰ ਲੋਕਾਂ ਤੇ ਪ੍ਰਜਾ ਤੇ ਜ਼ੁਲਮ ਦੀ ਬਾਲਟੀ ਡਾਈ ਬਾਰ ਬਾਰ ਜ਼ੁਲਮ ਦੀ ਬਾਲਟੀ ਸੁੱਟੀ ਤੇਰੇ ਹਿਰਦੇ ਵਿੱਚ ਬੜੇ ਧਿਆਨ ਨਾਲ ਸੁਣਿਓ ਤੇਰੇ ਹਿਰਦੇ ਵਿੱਚ ਸੰਤੋਖ ਦਾ ਥੱਲਾ ਨਹੀਂ ਹੈ ਜਿਸ ਕਾਰਨ ਤੇਰੇ ਅੰਦਰ ਦੀ ਤ੍ਰਿਪਤੀ ਨਹੀਂ ਹੁੰਦੀ ਤੇਰੇ ਵਿੱਚ ਕੋਈ ਧਰਮ ਕਰਮ ਨਹੀਂ ਟਿਕਦਾ ਜੇ ਤੇਰੇ ਹਿਰਦੇ ਵਿੱਚ ਸੰਤੋਖ ਹੋਵੇ ਸੰਤੋਖ ਦਾ ਥੱਲਾ ਲੱਗਿਆ ਹੋਵੇ ਫਿਰ ਤੇਰੇ ਅੰਦਰ ਤ੍ਰਿਪਤੀ ਹੋ ਸਕੇ ਇਹ ਤੂੰ ਤ੍ਰਿਪਤਤਾ ਕਰਕੇ ਨਹੀਂ ਹੁੰਦਾ ਜਿਵੇਂ ਬਾਲਟੀ ਦੇ ਥੱਲਾ ਨਹੀਂ ਇਹਦੇ ਵਿੱਚ ਪਾਣੀ ਦੀ ਬੂੰਦ ਨਹੀਂ ਟਿਕਦੀ ਇਹਦੇ ਵਿੱਚ ਪਾਣੀ ਨਹੀਂ ਟਿਕਦਾ ਤੇਰੇ ਹਿਰਦੇ ਵਿੱਚ ਸੰਤੋਖ ਦਾ ਥੱਲਾ ਨਹੀਂ ਹੈ ਤਾਂ ਕਰਕੇ ਤੇਰੇ ਜੀਵਨ ਅੰਦਰ ਵੀ ਕੋਈ ਰਬੀ ਨਾਮ ਤੇ ਧਰਮ ਕਰਮ ਨਹੀਂ ਟਿਕਦਾ ਉਹ ਰਾਜਾ ਫਕੀਰ ਦੇ ਚਰਨਾਂ ਤੇ ਟੈਪਿਆ ਮੈਨੂੰ ਅੱਜ ਪਤਾ ਲੱਗਿਆ ਮੇਰੇ ਹਿਰਦੇ ਵਿੱਚ ਹੀ ਸੰਤੋਖ ਨਹੀਂ ਸੀ ਮੈਂ ਲੋਕਾਂ ਤੇ ਜ਼ੁਲਮ ਕਰਦਾ ਰਿਹਾ ਮੈਂ ਚੰਗੇ ਕਰਮ ਕਰਾਂਗਾ ਬਾਣੀ ਦਾ ਬੋਲ ਵੀ ਹੈ ਬਿਨਾਂ ਸੰਤੋਖ ਨਹੀਂ ਕੂ ਰਾਜੈ ਬਿਨਾਂ ਸੰਤੋਖ ਤੋਂ ਕਿਸੇ ਨੂੰ ਤ੍ਰਿਪਤੀ ਨਹੀਂ